Punjab Kesari ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹਾਂ। ਦਰਸ਼ਕੋ, ਅਗਰ ਗੱਲ ਕਰੀਏ ਵਾਰ ਦੀ ਤੇ we were at war, and ਅਗਰ ਗੱਲ ਕਰੀਏ ਤਾਂ ਸਾਡੇ ਪੰਜਾਬ ਨੇ, ਸਾਡੇ amritsar ਨੇ ਸਭ ਤੋਂ ਜ਼ਿਆਦਾ ਹਿੰਮਤ ਵਿਖਾਈ ਔਰ ਕਹਿ ਸਕਨੀ ਹਾਂ ਕਿ ਬਹੁਤ ਹੀ ਡਾਇਨਾਮਿਕ ਰੋਲ ਪਲੇ ਕੀਤਾ ਸਾਡੇ ਐਮਪੀ ਸਾਹਿਬ ਨੇ, ਔਜਲਾ ਸਾਹਿਬ ਨੇ। ਐਂਡ ਮੈਂ ਕਹਿਣਾ ਚਾਹਾਂਗੀ, ਜਿਸ ਤਰ੍ਹਾਂ ਨਾਲ ਤੁਸੀਂ ਆਪਣੀ ਗੱਲਾਂ ਨੂੰ ਪ੍ਰੈਜ਼ੈਂਟ ਕੀਤਾ, ਲੋਕਾਂ ਦੀ ਗੱਲ ਸੁਣੀ, that was really commendable, sir. ਬਹੁਤ ਹੀ ਵਧੀਆ ਤੁਹਾਡਾ ਰੋਲ ਰਿਹਾ and we really want to appreciate that. ਜਿੱਦਾਂ ਕਿ ਲੋਕੀ ਬਹੁਤ ਡਿਸਟਰੈਕਟਡ ਹੋ ਰਹੇ ਸੀ, ਡਿਸਹਾਰਟਡ ਹੋ ਰਹੇ ਸੀ, ਬਟ ਤੁਹਾਡਾ ਇੱਕ ਰੋਲ ਸੀਗਾ ਲੋਕਾਂ ਦੇ ਵਿੱਚ ਪਹੁੰਚਣਾ। ਅੱਜ ਵੀ ਜਦੋਂ ਅਸੀਂ ਥੋੜਾ ਜਿਹਾ ਵਾਰ ਤੋਂ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਫਿੱਕੀ ਦੇ ਇੱਕ ਖਾਸ ਇਵੈਂਟ ਤੇ ਤੁਸੀਂ ਪਹੁੰਚੋ ਤਾਂ ਕਿ ਲੋਕ ਜਿਹੜੇ ਨੇ ਉਹ ਰਿਵਾਈਵ ਕਰਨ 'ਚ, ਰਿਜੂਵੀਨੇਟ ਹੋਣ 'ਚ ਇੱਕ ਵਾਰੀ ਫੇਰ ਤੋਂ ਅੱਗੇ ਵੱਧ ਕੇ ਆਉਣ। I really want to appreciate that as well.
Thank you, thank you. ਅੱਜ ਜਿਹੜਾ Ficci Flo Amritsar ਵੱਲੋਂ ਇੱਥੇ ਚੈਪਟਰ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ, ਜਦੋਂ ਸੀਜ਼ ਫਾਇਰ ਹੋਈ ਹੈ ਔਰ ਸਾਰੇ ਸ਼ੁਭ ਕਾਮਨਾ ਕਰਦੇ ਸੀ, ਸੋਚ ਸੀ ਕਿ ਕਿਸ ਤਰ੍ਹਾਂ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਪਰ ਠੀਕ ਹੈ, ਅਸੀਂ ਦੇਸ਼ ਨਾਲ ਖੜ੍ਹੇ ਹਾਂ ਔਰ ਪੰਜਾਬ ਖਾਸ ਕਰਕੇ ਹਮੇਸ਼ਾ ਹੀ ਮੋਹਰੀ ਭੂਮਿਕਾ ਨਿਭਾਉਂਦਾ ਹੈ ਔਰ amritsar ਦੇ ਵਿੱਚ ਤੇ ਇਸ ਗੱਲ ਦੀ ਮਤਲਬ ਮਸ਼ਹੂਰ ਨੇ ਕਿ ਇਹ ਜੇ ਹਿਸਟਰੀ ਤੁਸੀਂ ਰੱਖੋ ਵੇਖੋਗੇ ਤੇ ਇਹ ਇਸ ਗੱਲ ਲਈ ਹਮੇਸ਼ਾ ਦੇਸ਼ ਨਾਲ ਔਰ ਦੇਸ਼ ਭਗਤੀ ਲਈ ਜਾਣੇ ਜਾਂਦੇ ਨੇ।
ਜੀ ਜੀ ਬਿਲਕੁਲ।
ਸੋ ਅੱਜ ਜਦੋਂ ਹੋਇਆ ਸੀ ਫਿਰ ਇਹਨਾਂ ਨੂੰ, ਕਿਉਂਕਿ ਸਾਡੀ ਟੂਰਿਸਟ ਇੰਡਸਟਰੀ ਹੈ ਬਹੁਤ ਵੱਡੀ ਔਰ ਸਾਡਾ ਬਿਜ਼ਨਸ ਬਹੁਤ ਵੱਡਾ ਤੇ ਹੈ ਨਹੀਂ, ਬਸ ਟੂਰਿਸਟ ਦਾ ਹੀ ਜ਼ਿਆਦਾ ਬਿਜ਼ਨਸ ਹੈ।
ਬਿਲਕੁਲ ਬਿਲਕੁਲ
ਸੋ ਸਾਰੇ ਹੀ ਪਰੇਸ਼ਾਨ ਸੀ ਕਿ ਕਿਵੇਂ ਹੋਊਗਾ, ਕੀ ਹੋਊਗਾ।
ਬਿਲਕੁਲ
ਸੋ ਅੱਜ ਅਸੀਂ ਇੱਕ ਨਵੀਂ ਸ਼ੁਰੂਆਤ ਦੀ ਜਿਵੇਂ ਕੀਤੀ ਹੈ ਕਿ ਨਵੀਂ ਸ਼ੁਰੂਆਤ ਹੋਵੇ ਕਿ ਜਿਹੜੇ ਲੋਕਾਂ ਦੇ ਵਿੱਚ ਕੋਈ ਵਿਸ਼ਵਾਸ ਬਹਾਲ ਕਰਨਾ ਹੈ ਕਿ ਨਹੀਂ, ਤੁਸੀਂ ਵਾਪਸ amritsar ਆਓ, ਗੁਰੂ ਨਗਰੀ ਤੁਹਾਨੂੰ ਵੇਟ ਕਰ ਰਹੀ ਹੈ ਔਰ ਪਰਮਾਤਮਾ ਦੇ ਘਰ 'ਚ ਦਰਸ਼ਨਾਂ ਲਈ ਆਓ, ਤਾਂ ਕਿ ਸਾਡਾ ਜਿਹੜਾ ਇਹ ਇੱਕ ਵੱਡਾ ਜਿਹੜਾ ਗੈਪ ਹੈ ਜਿਹੜਾ ਦੋ ਚਾਰ ਦਿਨ ਤੋਂ ਲੋਕਾਂ ਦੇ ਮਨ 'ਚ ਬਣਿਆ ਪਿਆ ਉਹ ਘੱਟ ਹੋ ਸਕੇ।
ਬਿਲਕੁਲ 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 ਬਿਲਕੁਲ
ਸੋ ਇਹ ਬੜਾ ਸੋਹਣਾ ਮੋਨਾ ਸਿੰਘ ਸਾਡੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਇਨੀਸ਼ੀਏਟਿਵ ਲਿਆ।
ਜੀ।
ਉਹਨਾਂ ਦੇ ਜਿਹੜੇ ਸਾਬਕਾ ਪ੍ਰਧਾਨ ਨੇ ਸਾਰੇ ਫਿੱਕੀ ਦੇ ਚੇਅਰਮੈਨ ਨੇ, ਉਹ ਵੀ ਸਾਰੇ ਇੱਥੇ ਹਾਜ਼ਰ ਸੀ ਔਰ ਬੜੀਆਂ ਅੱਛੀਆਂ ਸਾਰੇ ਸ਼ਹਿਰ ਦੀ ਪਰਿਵਾਰ ਇੱਥੇ, ਇਹ ਸਾਡਾ ਇੱਕ ਪਰਿਵਾਰ ਹੈ ਔਰ ਪਰਿਵਾਰ 'ਚ ਅਸੀਂ ਸਾਰੇ ਬਹਿ ਕੇ ਇਹ ਗੱਲਾਂ ਬਾਤਾਂ ਕੀਤੀਆਂ ਔਰ ਡਿਟੇਲ ਦੇ ਵਿੱਚ ਗਰਾਊਂਡ 'ਚ ਕਿ ਕੀ ਹੋਇਆ, ਕਿਵੇਂ ਹੋਇਆ, ਕੀ ਇਹਦੇ ਪ੍ਰੈਜ਼ੈਂਟ ਪ੍ਰਭਾਵ ਪਿਆ, ਕੀ ਪਾਸਟ ਕੀ ਹੈ ਔਰ ਫਿਊਚਰ ਇਹਦਾ ਕੀ ਹੈ ਔਰ ਕੀ ਕੀ ਕਮੀਆਂ ਰਹੀਆਂ ਸਾਡੀਆਂ, ਜੇ ਕੋਈ ਗਾਂਹ ਅੱਗੇ ਤੋਂ ਮੁਸ਼ਕਲ ਆਉਂਦੀ ਹੈ, ਉਹ ਸਾਰੀਆਂ ਡਿਸਕਸ ਹੋਈਆਂ।
ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਸਿਨੈਰੀਓ ਜੀ ਜੀ ਜੀ
ਔਰ ਇਹਨਾਂ ਨੇ ਆਪਣਾ ਤਜਰਬਾ ਜਿਹੜਾ ਪੰਜ ਦਿਨ ਦਾ ਸੀ, ਬੜਾ ਹਾਰਡ ਟਾਈਮ ਸੀ, ਉਹ ਮੇਰੇ ਨਾਲ ਇਹਨਾਂ ਨੇ ਸਾਂਝਾ ਕੀਤਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਔਰ ਜਿਸ ਤਰ੍ਹਾਂ ਨਾਲ ਤੁਸੀਂ ਇਹਨਾਂ ਸਾਰਿਆਂ ਦੀ ਜਿਹੜੀ ਕੁਐਰੀਜ਼ ਸੀਗੀਆਂ ਉਹਨਾਂ ਤੇ ਜਵਾਬ ਵੀ ਦਿੱਤੇ, ਜਿਹੜੇ ਉਹਨਾਂ ਨੇ ਤੁਹਾਨੂੰ ਸੁਝਾਅ ਦਿੱਤੇ ਉਹਨਾਂ ਬਾਰੇ ਵੀ ਤੁਸੀਂ ਕਿਹਾ ਕਿ ਇਸ ਉੱਤੇ ਬਿਲਕੁਲ ਜਲਦ ਕੰਮ ਵੀ ਕੀਤਾ ਜਾਏਗਾ। ਮੈਂ ਇੱਕ ਜਿਹੜਾ ਤੁਸੀਂ ਬਹੁਤ ਹੀ ਸਰਾਹਨੀय ਜਿਹੜਾ ਕੰਮ ਕੀਤਾ ਹੈ, ਜਿਹੜਾ ਅਸੀਂ ਗੱਲ ਭੁੱਲ ਜਾਂਦੇ ਹਾਂ ਕਿਤੇ ਨਾ ਕਿਤੇ, ਕਿਉਂਕਿ ਬਹੁਤ ਕੈਜੂਅਲੀ ਲੈਣਾ ਸ਼ੁਰੂ ਕਰ ਦਿੱਤਾ, ਚਿੱਟੇ ਦੀ ਗੱਲ ਜਿੱਥੇ ਆਉਂਦੀ ਹੈ ਪੰਜਾਬ ਵਿੱਚ ਚਿੱਟਾ ਤੇ ਉਸ ਨੂੰ ਬਹੁਤ ਹੀ ਕੈਜੂਅਲੀ ਲਿੱਤਾ ਜਾਂਦਾ, ਬਟ ਤੁਸੀਂ ਇਸ ਨੂੰ ਵੀ ਇੱਕ ਬਹੁਤ ਵੱਡੇ ਪੁਆਇੰਟਰ ਦੀ ਤਰ੍ਹਾਂ ਰੇਜ਼ ਕੀਤਾ ਹੈ, ਜਿੱਥੇ ਕਿ ਪੀਐਮ ਨੂੰ ਪੀਐਮਓ ਨੂੰ ਤੁਸੀਂ ਚਿੱਠੀ ਲਿਖੀ ਹੈ ਔਰ ਤੁਸੀਂ ਕਿਹਾ ਹੈ ਕਿ ਵਾਰ ਦੇ ਲਾਇਕ ਇਹਨੂੰ ਵੀ ਲੈਣਾ ਚਾਹੀਦਾ ਜਦੋਂ ਇੱਥੇ ਜਿਹੜੀਆਂ ਖੇਪਾਂ ਆਉਂਦੀਆਂ ਨੇ ਚਿੱਟੇ ਦੀਆਂ, ਤੇ ਇੱਕ ਬਹੁਤ ਹੀ ਐਪਰੀਸ਼ੀਏਬਲ ਐਕਟ ਤੁਹਾਡੇ ਵੱਲੋਂ ਉਹ ਵੀ ਹੈਗਾ, ਕਿਉਂਕਿ ਦੋ ਲੱਖ ਜਿਹੜਾ ਇੱਕ ਨੰਬਰ ਤੁਸੀਂ ਦਿੱਤਾ, that is a huge number। ਜਦੋਂ ਅਸੀਂ ਸੋਚਦੇ ਹਾਂ, ਅਸੀਂ ਗਿਣਨਾ ਸ਼ੁਰੂ ਕਰੀਏ ਤੇ ਸਾਡੀਆਂ ਉਂਗਲੀਆਂ ਕੀ, ਸਾਡੇ ਜਿਹੜੀ ਕਾਪੀਆਂ ਨੇ, ਜਿੰਨੀਆਂ ਮਰਜ਼ੀ ਡਾਇਰੀਆਂ ਲਾ ਲਈਏ, ਉਹ ਪੂਰਾ ਨਹੀਂ ਕਰ ਸਕਦੀਆਂ, ਔਰ ਜਿਹੜਾ ਦਰਦ ਉਹਨਾਂ ਪਰਿਵਾਰਾਂ ਨੂੰ ਮਿਲਿਆ, ਉਹ ਵੀ ਕਦੀ ਪੂਰਾ ਨਹੀਂ ਕੀਤਾ ਜਾ ਸਕਦਾ ਕਿਸੇ ਵੀ ਤਰ੍ਹਾਂ ਨਾਲ। ਤੁਸੀਂ ਅੱਜ ਉਸ ਟੌਪਿਕ ਨੂੰ ਵੀ ਛੇੜਿਆ, I really want to appreciate that as
ਬਿਲਕੁਲ, ਦੇਖੋ, ਇਹ ਨਾ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਇਸ ਜਿਹੜਾ ਅ, ਨ- ਨਾਪਾਕ ਇਰਾਦੇ ਨੇ ਪਾਕਿਸਤਾਨ ਦੇ, ਉਹ ਵੇਖਣ ਨੂੰ ਮਿਲੇ।
ਜੀ
ਉਹਨਾਂ ਨੇ ਜਦੋਂ ਉਹਨਾਂ ਦੇ ਆਰਮੀ ਜਿਹੜਾ ਸਪੋਕਸਪਰਸਨ ਸੀ, ਉਹਨੇ ਜਦੋਂ ਅਨਾਉਂਸ ਕੀਤਾ ਕਿ ਅਸੀਂ ਸਿੱਖਾਂ ਦੇ ਅਸੀਂ ਹਮਲਾ ਨਹੀਂ ਕਰ ਰਹੇ, ਅਸੀਂ ਇਹ ਚੀਜ਼ਾਂ ਜਿਹੜੀਆਂ ਨੇ ਅਸੀਂ ਪੰਜਾਬ ਇੰਡੀਆ ਹਮਲਾ ਕਰ ਰਹੇ ਆ, ਫਿਰ ਮੈਂ ਉਹਨਾਂ ਨੂੰ ਯਾਦ ਦਿਲਾਇਆ ਕਿ ਤੁਸੀਂ ਕਿਹੜੇ ਕਿਹੜੇ ਜ਼ਖਮ ਸਾਨੂੰ ਦਿੱਤੇ ਆ।
ਬਿਲਕੁਲ। ਜੀ ਜੀ ਦੇ ਸੈਡ ਕਿ ਇੰਡੀਆ ਤੇ ਕਰ ਰਹੇ ਹਾਂ, ਪੰਜਾਬ ਤੇ ਨਹੀਂ ਕਰ ਰਹੇ ਹਾਂ।
ਔਰ ਸਾਡੇ
ਜੀ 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 ਜੀ
ਹਾਂ, ਇੰਡੀਆ ਪੰਜਾਬ ਤੇ ਨਹੀਂ ਕਰ ਰਹੇ। ਮੈਂ ਉਹਨਾਂ ਨੂੰ ਦੱਸਿਆ ਕਿ ਪੰਜਾਬ ਤੇ ਤੁਸੀਂ ਕਦੋਂ ਦੇ ਹਮਲੇ ਕਰ ਰਹੇ। ਤੁਸੀਂ ਤੁਹਾਨੂੰ ਨੂੰ ਯਾਦ ਕਰਾਇਆ ਕਿ ਸੰਤਾਲੀ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਉੱਥੇ ਰਹਿ ਗਏ, ਸਿੱਖ ਸੀ ਚਾਹੇ ਹਿੰਦੂ ਸੀ, ਤੁਸੀਂ ਸਾਰੇ ਕਨਵਰਟ ਕੀਤੇ, ਸਾਰਿਆਂ ਨੂੰ ਮੁਸਲਮਾਨ ਬਣਾਇਆ।
ਜੀ ਬਿਲਕੁਲ ਜੀ ਜੀ ਬਿਲਕੁਲ ਬਿਲਕੁਲ
ਇਤਿਹਾਸ ਹੈ ਇਸ ਗੱਲ ਦਾ ਗਵਾਹ ਹੈ।
ਬਿਲਕੁਲ ਬਿਲਕੁਲ
ਔਰ ਉਸ ਤੋਂ ਬਾਅਦ ਤੁਸੀਂ ਕਈ ਜੰਗਾਂ ਸਾਡੇ ਨਾਲ ਲੜੀਆਂ ਜਿੱਥੇ ਪੰਜਾਬ ਦਾ ਨੁਕਸਾਨ ਕੀਤਾ।
ਬਿਲਕੁਲ
ਚੁਰਾਸੀ ਦੇ ਦੌਰ 'ਚ ਤੁਸੀਂ ਧਕੇਲਿਆ ਸਾਨੂੰ ਸਾਰਾ ਪੰਜਾਬ 'ਚ ਅੱਤਵਾਦ ਫੈਲਾਇਆ, ਹਥਿਆਰ ਦਿੱਤੇ, ਪੈਸੇ ਦਿੱਤੇ ਤੁਸੀਂ, ਔਰ ਸਾਨੂੰ ਭਰਾ ਨੂੰ ਭਰਾ ਨਾਲ ਲੜਾਇਆ, ਚਾਹੇ ਪੁਲਿਸ ਸੀ ਚਾਹੇ ਅੱਤ- ਅੱਤਵਾਦੀ ਕਹੇ ਗਏ, ਉਹ ਸਾਰੇ ਹੈ ਤੇ ਅਸੀਂ ਇਸੇ ਮਿੱਟੀ ਦੇ ਸਾਂ, ਸਾਨੂੰ ਲੜਾਇਆ।
ਬਿਲਕੁਲ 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 ਜੀ ਬਿਲਕੁਲ ਬਿਲਕੁਲ ਜੀ
ਫਿਰ ਉੱਥੇ ਨਹੀਂ ਰੁਕੇ ਤੁਸੀਂ, ਫਿਰ ਡਰੱਗਸ ਦੇ ਨਾਲ ਸਾਨੂੰ ਪਿਛਲੇ ਪੰਦਰਾਂ ਸਾਲਾਂ ਤੋਂ ਪੰਜਾਬ ਦੇ ਵਿੱਚ ਦੋ ਲੱਖ ਤੋਂ ਵੱਧ ਹੋਏਗਾ, ਮੈਂ ਘੱਟ ਨਹੀਂ ਹੋ ਸਕਦਾ ਕਿਉਂਕਿ ਮੈਂ ਪਿੰਡਾਂ 'ਚ ਜਾਂਦਾ, ਮੇਰੇ ਮੇਰੇ ਖੁਦ ਦੇ ਪਿੰਡ ਮੇਰਾ ਪੱਚੀ ਤੋਂ ਤੀਹ ਜ਼ਿਆਦੇ ਹੋਣਗੇ, ਪੰਜਾਹ ਹੀ ਹੋ ਸਕਦਾ ਜਿਹੜੇ ਇਹਦੀ ਭੇਟ ਚੜੇ ਹੋਣ, ਔਰ ਅਸੀਂ ਉਹਨੂੰ ਭੁੱਲ ਗਏ।
ਬਿਲਕੁਲ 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 ਬਿਲਕੁਲ
ਮੈਂ ਕਿਹਾ ਤੂੰ ਤੁਸੀਂ ਸਿੱਖਾਂ ਦੇ ਹਮਾਇਤੀ ਬਣਦੇ ਜੇ, ਇਹ 'ਚ ਨੱਬੇ ਪਰਸੈਂਟ ਅੱਸੀ ਨੱਬੇ ਪਰਸੈਂਟ ਸਿੱਖਾਂ ਦੇ ਬੱਚੇ ਮਰੇ ਨੇ, ਤਾਂ ਤੂੰ ਕਿਵੇਂ ਆਪਾਂ ਨੂੰ ਹਮਾਇਤੀ ਕਰ ਰਿਹਾ?
ਬਿਲਕੁਲ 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 ਪਰਿਵਾਰਾਂ ਦੇ।
ਔਰ ਫਿਰ ਜਦੋਂ ਸੀਜ਼ ਫਾਇਰ ਦੀ ਗੱਲ ਹੋਈ, ਉਦੋਂ ਤਾਂ ਪਤਾ ਨਹੀਂ ਸੀਜ਼ ਫਾਇਰ ਹੁੰਦੀ ਕਿ ਨਾ ਹੁੰਦੀ, ਅਸੀਂ ਤਾਂ ਉਹਨੂੰ ਸ਼ੀਸ਼ਾ ਦਿਖਾਇਆ ਸੀ ਔਰ ਲੋਕਾਂ ਨੂੰ ਦੱਸਿਆ ਕਿ ਇਹ ਕਿਵੇਂ ਸਾਨੂੰ ਮਤਲਬ ਗਲਤ ਪਾਠ ਪਾਉਂਦੇ ਆ, ਕਿਉਂਕਿ ਉਹਨੂੰ ਪਤਾ ਹੈ ਕਿ ਇਹੀ ਬਹਾਦਰ ਕੌਮ ਹੈ ਪੰਜਾਬ, ਤੇ ਇਹਨਾਂ ਨੂੰ ਪੰਜਾਬ ਇੰਡੀਆ ਦੇ ਨਾਲੋਂ ਇਹਨਾਂ ਨੂੰ ਜੇ ਡਿਸਟਰਬ ਰੱਖੋਗੇ, ਦੇਖੋ ਕੋਈ ਵੀ ਪਰਿਵਾਰ ਡਿਸਟਰਬ ਹੋ ਜੇ ਤਾਂ ਉਹਦੀ ਤਰੱਕੀ ਨਹੀਂ ਹੋ ਸਕਦੀ।
ਜੀ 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 ਬਿਲਕੁਲ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਜੀ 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 ਵੱਖ ਕਰ ਦਈਏ।
ਹੁਣ ਸਾਡਾ ਕੋਲ ਕਿੰਨਾ ਬੱਚਾ ਸਾਡਾ ਬਾਹਰ ਮਾਈਗ੍ਰੇਸ਼ਨ ਕਰ ਗਿਆ, ਇਹਨਾਂ ਤੋਂ ਡਰਦੇ ਆ, ਇਸ ਚਿੱਟੇ ਤੋਂ, ਇਸ ਡਰੱਗਸ ਤੋਂ।
ਬਿਲਕੁਲ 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 ਬਿਲਕੁਲ
ਸੋ ਉਹ ਸਾਰੀ ਚੀਜ਼ ਮੈਂ ਅੱਗੇ ਰੱਖੀ।
ਜੀ
ਔਰ ਅੱਜ ਜਦੋਂ ਸੀਜ਼ ਫਾਇਰ ਹੋਇਆ, ਮੇਰਾ ਪਹਿਲਾ ਹੀ ਕੁਐਸਚਨ ਇਹ ਸੀ, ਪੀਐਮ ਸਾਹਿਬ ਨੂੰ ਕੱਲ੍ਹ ਵੀ ਲੈਟਰ ਲਿਖੀ, ਮੈਂ ਅੱਜ ਵੀ ਲੈਟਰ ਲਿਖੀ ਹੈ ਔਰ ਟਵੀਟ ਕੀਤਾ ਇੰਸਟਾ ਤੇ ਵੀ, ਟਵੀਟ ਤੇ ਵੀ ਉਹਨਾਂ ਦੇ, ਕਿ ਕਿਰਪਾ ਕਰਕੇ ਇਹਨੂੰ ਵੀ ਜਿਹੜਾ ਡਰੱਗ ਨੂੰ, ਨੈਰੋਕੋਟਿਕ ਜਿਹੜਾ ਡਰੱਗ ਨੂੰ ਅ, ਅੱਤਵਾਦ, ਇਹਨੂੰ ਵੀ ਕੋਸ਼ਿਸ਼ ਕੀਤਾ ਜਾਵੇ, ਨੈਰਕੋਟਿਕ ਟੈਰਰਿਜ਼ਮ, ਆਰਮ ਟੈਰਰਿਜ਼ਮ।
ਜੀ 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 ਬਿਲਕੁਲ ਜੀ ਜੀ
ਇਹ ਇਹ ਕਿਉਂ ਧਕੇਲਣ ਉਧਰੋਂ? ਇੱਕ ਬੰਨੇ ਕਹਿੰਦੇ ਮੈਂ ਤੇ ਉਹ ਜਿਹੜੇ ਜਿਹੜੇ ਇਹਨਾਂ ਦੇ ਹਮਾਇਤੀ ਨੇ ਪਾਕਿਸਤਾਨ ਦੇ, ਜਿਹੜੇ ਸੋ ਕਾਲਡ ਸਿੱਖ, ਸਿੱਖ ਤੇ ਹੈ ਨਹੀਂ ਕਿ ਬੇਸਿਕਲੀ, ਕਿਉਂਕਿ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਹੈ ਕਿ ਆਹ ਜਿਹੜੇ ਮਰੇ ਨੇ ਕਿਹਦੇ ਨੇ?
ਬਿਲਕੁਲ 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 ਬਿਲਕੁਲ।
ਕਦੀ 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 ਉਹਨੇ ਕਦੀ ਕਿਸੇ ਨੂੰ ਫੜਿਆ ਪਾਕਿਸਤਾਨ ਨੇ ਕਿ ਮੈਂ ਚਿੱਟਾ ਨਹੀਂ ਭੇਜਣਾ, ਇੱਧਰ ਸਿੱਖ ਰਹਿੰਦੇ ਆ? ਉਹਨੇ ਤਾਂ ਤੁਹਾਡੀਆਂ ਨਸਲਾਂ ਤਬਾਹ ਕਰਤੀਆਂ।
ਬਿਲਕੁਲ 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 ਬੇਸਿਕਲੀ ਅਗਰ ਗੱਲ ਕੀਤੀ ਜਾਏ ਤਾਂ ਪੰਜਾਬ ਨੂੰ ਹੀ ਸਭ ਤੋਂ ਜ਼ਿਆਦਾ ਹਮੇਸ਼ਾ ਟਾਰਗੇਟ ਕੀਤਾ ਗਿਆ।
ਮੈਂ ਨਾ ਜੀ ਉਹਨੇ ਪੰਜਾਬ ਦੀਆਂ ਨਸਲਾਂ ਤਬਾਹ ਕੀਤੀਆਂ ਪਾਕਿਸਤਾਨ ਨੇ।
ਬਿਲਕੁਲ ਬਿਲਕੁਲ
ਔਰ ਸਾਡੇ ਜਿਹੜੇ ਸੋ ਕਾਲਡ ਅੱਜ ਇੱਥੇ ਮੈਨੂੰ ਮੈਨੂੰ ਤੇ ਵੈਸੇ ਪੰਜਾਬੀ ਚ ਕਹਾਂਗੇ, ਮੈਨੂੰ ਤੇ ਸ਼ਰਮ ਆਉਂਦੀ ਉਹਨਾਂ ਨੂੰ ਜਦੋਂ ਮੈਂ ਸੁਣਦਾ ਕਿ ਯਾਰ ਇਹ ਲੋਕ ਨੇ ਗੁਰੂ ਨਾਨਕ ਦੇ ਭਗਤ, ਗੁਰੂ ਨਾਨਕ ਨੇ ਬਾਣੀ ਜਿਹੜੀ ਦਿਖਾਈ, ਇਹ ਲੋਕ ਸੋਚਦੇ ਨੇ ਕਿ ਇੱਕ ਬੰਨੇ ਉਹ ਸ਼ਰੇਆਮ ਤੁਹਾਨੂੰ ਮਾਰ ਰਿਹਾ, ਇੱਕ ਬੰਨੇ ਤੁਸੀਂ ਉਹਦਾ ਪਾਠ ਪੜ੍ਹ ਰਹੇ ਜੇ।
ਜੀ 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 ਬਿਲਕੁਲ ਬਿਲਕੁਲ
ਇੰਡੀਆ ਇੰਡੀਆ ਸਾਰਾ ਇੰਡੀਆ ਸਾਡਾ, ਸਾਡੇ ਭਾਈਚਾਰਾ ਜਿੱਥੇ ਵੀ ਇੰਡੀਆ 'ਚ ਬੈਠਾ ਹੈ, ਆਨੰਦ ਦੇ ਨਾਲ ਆਪਣੇ ਕਾਰੋਬਾਰ ਕਰ ਰਹੇ ਨੇ ਔਰ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਨੇ।
ਜੀ ਬਿਲਕੁਲ।
ਬਟ ਇਹਨਾਂ ਨੂੰ ਇਹ ਸਾਨੂੰ ਹਮੇਸ਼ਾ ਹੀ ਮਿਸਲੀਡ ਕਰਦਾ ਹੈ। ਸੋ ਇਹਦੇ ਕਰਕੇ ਮੈਂ ਇਸ਼ੂ ਜਿਹੜਾ, ਮੈਨੂੰ thanks ਕਿ ਸਾਰਿਆਂ ਨੇ ਇਸ ਇਸ਼ੂ ਨੂੰ ਬਹੁਤ ਗੰਭੀਰਤਾ ਨਾਲ ਲਿਆ ਔਰ ਸ਼ਾਇਦ ਸਰਕਾਰ ਵੀ ਇਹਦੇ ਵੱਲ ਧਿਆਨ ਦੇਵੇ।
ਬਿਲਕੁਲ ਬਿਲਕੁਲ। ਸੋਸ਼ਲ ਲਾਈਕ ਵਾਰ ਵੀ ਸੋਸ਼ਲ ਮੀਡੀਆ ਦੀ ਇੱਕ ਵਾਰ ਚੱਲੀ, ਜਿਸ ਵਿੱਚ ਸਾਡੇ ਪੰਜਾਬੀਆਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇੱਥੇ ਜਿਹੜਾ ਹੈ ਤੁਹਾਡੇ ਪੰਜਾਬ ਵਿੱਚ ਜਿਹੜਾ ਮੋਦੀ ਵੱਲੋਂ ਅਟੈਕ ਹੋ ਰਿਹਾ, ਤੁਹਾਡੇ ਇੰਡੀਆ ਵਿੱਚੋਂ ਹੀ ਅਟੈਕ ਹੋ ਰਿਹਾ। ਉਹਨਾਂ ਨੂੰ ਤੁਸੀਂ ਪੂਰੀ ਤਰ੍ਹਾਂ ਨਾਲ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ।
ਮੈਨੂੰ thanks ਕਿ ਸਾਰਿਆਂ ਨੇ ਇਸ ਇਸ਼ੂ ਨੂੰ ਬਹੁਤ ਗੰਭੀਰਤਾ ਨਾਲ ਲਿਆ ਔਰ ਸ਼ਾਇਦ ਸਰਕਾਰ ਵੀ ਇਹਦੇ ਵੱਲ ਧਿਆਨ ਦੇਵੇ।
ਬਿਲਕੁਲ। ਸੋਸ਼ਲ ਲਾਈਕ ਵਾਰ ਵੀ ਸੋਸ਼ਲ ਮੀਡੀਆ ਦੀ ਇੱਕ ਵਾਰ ਚੱਲੀ, ਜਿਸ ਵਿੱਚ ਸਾਡੇ ਪੰਜਾਬੀਆਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇੱਥੇ ਜਿਹੜਾ ਹੈ ਤੁਹਾਡੇ ਪੰਜਾਬ ਵਿੱਚ ਜਿਹੜਾ ਮੋਦੀ ਵੱਲੋਂ ਅਟੈਕ ਹੋ ਰਿਹਾ, ਤੁਹਾਡੇ ਇੰਡੀਆ ਵਿੱਚੋਂ ਹੀ ਅਟੈਕ ਹੋ ਰਿਹਾ। ਉਹਨਾਂ ਨੂੰ ਤੁਸੀਂ ਪੂਰੀ ਤਰ੍ਹਾਂ ਨਾਲ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਔਰ ਕਿਤੇ ਨਾ ਕਿਤੇ ਜਿੰਨੇ ਵੀ ਲੋਕ ਸੀਗੇ ਜਿਹੜੇ ਡਰ ਰਹੇ ਸੀਗੇ ਕਿ ਕੀ ਬਣੇਗਾ, ਸਾਡਾ ਦੇਸ਼ ਤੋਂ ਅਸੀਂ ਅਲੱਗ ਹੋ ਜਾਵਾਂਗੇ, ਕੀ ਹੋਏਗਾ, ਕੀ ਸਿਚੁਏਸ਼ਨ ਬਣੇਗੀ, ਉਹਨਾਂ ਸਾਰਿਆਂ ਦੇ ਦਿਲ ਦਿਮਾਗ ਤੇ ਜਿਹੜੇ ਅਸਰ ਸੀ ਉਹਨਾਂ ਨੂੰ ਪੂਰਾ ਮਿਟਾਉਣ ਦੀ ਤੁਸੀਂ ਕੋਸ਼ਿਸ਼ ਕੀਤੀ।
ਨਹੀਂ, ਦੇਖੋ, ਬਣਦਾ ਹੈ, ਮੇਰਾ ਫਰਜ਼ ਬਣਦਾ ਹੈ।
ਜੀ
ਮੈਂ ਤੁਹਾਨੂੰ ਪਤਾ ਕਿ ਮੈਂ ਬਹੁਤ ਹੀ ਕੰਟਰੋਵਰਸੀ ਵਾਲੀ ਗੱਲ ਚਾਹੁੰਦਾ ਨਹੀਂ, ਪਰ ਜਿੱਥੇ ਦੇਸ਼ ਦੀ ਔਰ ਕੌਮ ਦੀ ਗੱਲ ਆ ਜੇ, ਪੰਜਾਬੀਅਤ ਦੀ ਗੱਲ ਆ ਜੇ, ਫਿਰ ਉੱਥੇ ਮੇਰਾ ਆਦਤ ਹੈ ਕਿ ਮੈਂ ਉਹਨੂੰ ਫਿਰ ਤਰੀਕੇ ਨਾਲ ਸਟੱਡੀ ਕਰਕੇ ਉਹਦੇ ਤੇ ਗੱਲ ਕਰੀਦੀ ਹੈ।
ਜੀ ਜੀ ਬਿਲਕੁਲ
ਇੱਥੇ ਅਲੱਗ-ਅਲੱਗ ਚੈਨਲਾਂ ਤੇ ਗੱਲਬਾਤ ਚੱਲ ਰਹੀ ਹੈ, ਹੋਰ ਵੀ ਦੱਸਾਂਗੇ।
ਬਿਲਕੁਲ
ਬਟ ਫਿੱਕੀ ਦਾ ਬਹੁਤ ਸੋਹਣਾ ਇਨੀਸ਼ੀਏਟਿਵ ਸੀ।
ਬਿਲਕੁਲ ਬਿਲਕੁਲ
ਅਸੀਂ ਅੱਜ ਤੋਂ ਹੀ ਸ਼ੁਰੂਆਤ ਹੋ ਗਏ ਹਾਂ ਕਿ ਜਿਹੜਾ ਸਾਡਾ ਨੁਕਸਾਨ ਹੋਇਆ ਜਾਂ ਲੋਕਾਂ ਦੇ ਮਨ 'ਚ ਡਰ ਪਿਆ ਹੈ, ਉਹਨੂੰ ਰਿਵਾਈਵ ਕਿਵੇਂ ਕਰਨਾ ਹੈ, ਅਸੀਂ ਉੱਤੇ ਵਰਕਆਊਟ ਕਰ ਰਹੇ ਹਾਂ।
ਉਸ ਨੂੰ ਰਿਵਾਈਵ ਕਰਨਾ। ਬਿਲਕੁਲ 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 ਸਰ, ਤੁਸੀਂ ਇਹ ਵੀ ਗੱਲ ਕੀਤੀ ਕਿ ਸਾਡੇ ਜਿਸ ਤਰ੍ਹਾਂ ਹੋਟਲ ਇੰਡਸਟਰੀ ਹੈਗੀ ਹੈ, ਬਹੁਤ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਈ, ਹਜੇ ਅਟੈਕ ਵੀ ਨਹੀਂ ਸੀ ਹੋਇਆ ਸਾਡੇ। ਜੀ ਬਿਲਕੁਲ, ਦੇਖ ਰਹੀ ਹਾਂ ਤੁਹਾਡੇ ਕੋਲ ਟਾਈਮ ਦੀ ਜ਼ਰੂਰ ਕਮੀ ਹੈ ਔਰ ਮਗਰ ਸੱਚੀ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦੇ ਹਾਂ। M P like Aujla Sahib is such a blessing for Amritsar, ਜਿਨ੍ਹਾਂ ਨੇ ਬਹੁਤ ਹੀ ਜ਼ਬਰਦਸਤ ਰੋਲ ਨਿਭਾਇਆ ਇਸ ਵਾਰ ਸਿਚੁਏਸ਼ਨ ਵਿੱਚ ਤੇ ਸਾਡੇ ਸਾਰਿਆਂ ਦੇ ਦਿਲਾਂ ਵਿੱਚ ਜਿਹੜੇ ਡਰ ਘਟੇ, ਤੁਸੀਂ ਤੁਹਾਡੀ ਪ੍ਰੈਜ਼ੈਂਸ ਨੇ ਹੋਰ ਵੀ ਘਟਾਏ ਔਰ ਅੱਜ ਦੇ ਇਸ ਇਵੈਂਟ ਨੇ ਹੋਰ ਵੀ ਬਹੁਤ ਸੋਹਣਾ ਕੰਮ ਕੀਤਾ। We really want to thank you for that ਔਰ ਜਦੋਂ ਮੌਕਾ ਮਿਲੇਗਾ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਜ਼ਰੂਰ ਜੁੜਨ ਦੀ ਕੋਸ਼ਿਸ਼ ਕਰਾਂਗੇ।
ਬੇਟਾ, ਜਦੋਂ ਮਰਜ਼ੀ ਤੁਸੀਂ ਆਓ, ਜਦੋਂ ਮਰਜ਼ੀ ਗੱਲ ਕਰੋ, ਮੈਂ ਹਾਜ਼ਰ ਹਾਂ any time.
ਜੀ ਬਿਲਕੁਲ ਬਿਲਕੁਲ, thank you so much sir, thank you.
Thank you, thank you.
War situation ਨੂੰ ਰਿਵਾਈਵ ਕਰਨ ਲਈ ਜਿਹੜੇ ਜਿਹੜੇ ਵੀ ਕਹਿ ਸਕਨੇ ਆ ਕਦਮ ਚੁੱਕੇ ਜਾ ਸਕਦੇ ਆ, ਫਿੱਕੀ ਨੇ ਆਪਣਾ ਪਹਿਲਾ ਕਦਮ ਚੁੱਕ ਲਿੱਤਾ ਹੈ। ਅੱਜ amritsar ਅਹੈਡ ਨਾਂ ਦਾ ਜਿਹੜਾ ਇਵੈਂਟ ਕ੍ਰੀਏਟ ਕੀਤਾ, I really want to salute you for that. And
Thank you so much, Kavisha. And this is our second event. First, we did it on a Zoom with D C ma'am.
ਜੀ
Uh, it happened yesterday. She was there with us for uh, one hour and uh, she addressed all our problems.
ਜੀ
And I think my members were quite calm.
ਜੀ ਐਂਡ ਅੱਜ ਤੁਸੀਂ ਬਹੁਤ ਸਾਰੇ ਕੁਐਸਚਨਸ ਐਸੇ ਚੁੱਕੇ ਜਿਹੜੇ ਕਿ ਲੋਕਾਂ ਦੇ ਦਿਲਾਂ ਦਿਮਾਗਾਂ ਵਿੱਚ ਘਰ ਕਰ ਚੁੱਕੇ ਸੀ ਕਿ ਕਿੱਦਾਂ ਹੁਣ ਸਾਡਾ ਪੰਜਾਬ ਕਿੱਦਾਂ ਰਿਵਾਈਵ ਕਰੇਗਾ, ਕਿਉਂਕਿ we are hotel industry. Then ਉਸ ਤੋਂ ਬਾਅਦ ਕਿ ਜੇ ਦੁਬਾਰਾ ਇੱਦਾਂ ਦੀ ਕੋਈ ਵਾਰ ਲਾਈਕ ਸਿਚੁਏਸ਼ਨ ਹੁੰਦੀ ਹੈ, ਉਸ ਵਿੱਚ ਵੀ ਜਿਹੜੇ ਐਕਸਪੀਰੀਐਂਸਸ ਸੀਗੇ ਉਹਨਾਂ ਦੇ ਰਿਲੇਟਡ ਵੀ ਤੁਸੀਂ ਬਹੁਤ ਸਾਰੀ ਸੁਜੈਸ਼ਨਸ ਵੀ ਦਿੱਤੀਆਂ। ਐਂਡ this was like ਕਿਤੇ ਨਾ ਕਿਤੇ ਇਹ ਸੁਜੈਸ਼ਨਸ ਅਨਟੋਲਡ ਵੀ ਰਹਿ ਸਕਦੀਆਂ ਸੀ ਜੇ Ficci Flo amritsar ਇਹ ਪਲੇਟਫਾਰਮ ਨਾ ਚੁੱਕਦਾ ਤੇ।
So Kavisha, Flo ਹਮੇਸ਼ਾ ਐਡਰੈਸ ਕਰਦਾ ਹੈ the unspoken things, the beneath the line things.
ਜੀ
ਤੇ ਅਸੀਂ ਜਦੋਂ ਅ, ਇਸ ਇਵੈਂਟ ਦਾ ਨਾਮ ਸੋਚਿਆ, ਅਸੀਂ ਸੋਚਿਆ ਫਲੋ amritsar ਅਹੈਡ। ਇਹਦਾ ਮਤਲਬ ਹੈ ਅੱਗੇ ਕੀ, amritsar ਵਾਸਤੇ ਅੱਗੇ ਕੀ ਹੈ।
ਜੀ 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 ਜੀ
ਤੇ ਦਿਸ ਸਾਡੇ ਨਾਲ ਜਦੋਂ ਅ, ਗੁਰਜੀਤ ਸਰ ਨੇ ਗੱਲ ਕੀਤੀ ਕਿ I would like to come and address your Flo women, ਪਹਿਲਾਂ ਅਸੀਂ ਸੋਚਿਆ ਕਿ ਛੋਟੇ ਪਲੇਟਫਾਰਮ ਤੇ ਕਰੀਏ, ਬਟ ਫਲੋ ਫੈਮਿਲੀ ਮੇਰੀ ਚਾਰ ਸੌ ਵੀਹ ਮੈਂਬਰਸ ਦੀ ਫੈਮਿਲੀ ਹੈ ਤੇ ਅਸੀਂ ਕਿਹਨੂੰ ਪਿਕ ਕਰੀਏ ਤੇ ਕਿਹਨੂੰ ਛੱਡੀਏ, ਉਹ ਕਰ ਨਹੀਂ ਸਕਦੇ ਸੀ।
ਜੀ
ਐਂਡ ਬਹੁਤ ਜ਼ਿਆਦਾ ਕੁਐਸਚਨ ਸੀ, ਫੀਅਰਸ ਸੀ, mothers were like really really sleepless night ਸੀ ਉਹਨਾਂ ਵਾਸਤੇ ਕਿ ਬੱਚਿਆਂ ਦਾ ਕੀ ਬਣੇਗਾ, ਬਿਜ਼ਨੈਸਸ ਹੈ।
ਬੱਚਿਆਂ ਵਾਸਤੇ।
ਤੇ ਮੈਂ ਹਮੇਸ਼ਾ ਇਹ ਕਹਿੰਦੀ ਹਾਂ ਕਿ ਜਿਹੜਾ ਸਾਡਾ amritsar ਹੈ ਨਾ, ਉਹ ਬੇਸਿਕਲੀ ਟੂਰਿਸਟ ਇੰਡਸਟਰੀ ਤੇ ਵਰਕ ਕਰਦਾ ਹੈ। We work on religion industry and then we work on the the border industry.
ਬਿਲਕੁਲ ਜੀ ਜੀ ਬਿਲਕੁਲ ਬਿਲਕੁਲ
Border ਬੰਦ ਹੋ ਗਿਆ, ਕਰਤਾਰਪੁਰ ਸਾਹਿਬ ਬੰਦ ਹੋ ਗਿਆ, ਦਰਬਾਰ ਸਾਹਿਬ ਅ, ਤੁਸੀਂ ਦੇਖ ਰਹੇ ਹੋ ਕਿ ਬਹੁਤ ਸੰਗਤਾਂ ਘਟ ਗਈਆਂ, ਹੋਟਲਸ ਖਾਲੀ ਹੋ ਚੁੱਕੇ ਹੈ, ਏਅਰਪੋਰਟਸ ਵਰਕ ਨਹੀਂ ਕਰ ਰਹੇ।
ਬਿਲਕੁਲ ਬਿਲਕੁਲ
So the fear of uncertainty was there ਤੇ ਅਸੀਂ ਬੈਲ ਕਰਨਾ ਹੀ ਸੀ ਕੈਟ ਨੂੰ ਤੇ we wanted to understand.
ਬਿਲਕੁਲ ਬਿਲਕੁਲ
And ਜਦੋਂ ਅਥਾਰਟੀਜ਼ ਨਾਲ ਹੋਣ, ਜਦੋਂ person who is representing a state, the M P sir was here, and ਜਿਹੜੀ ਜਿਹੜੀ ਸਾਡੀ ਪ੍ਰੋਬਲਮ ਸੀ, ਉਹਨਾਂ ਨੇ ਬੜੇ ਆਰਾਮ ਨਾਲ ਸੁਣਿਆ।
ਬਿਲਕੁਲ ਜੀ
ਤੁਸੀਂ ਵੀ ਇੱਥੇ ਸੀ, ਕਾਫੀ ਚੀਜ਼ਾਂ ਸਾਂਝੀਆਂ ਕੀਤੀਆਂ, ਸੋਲਿਊਸ਼ਨਸ ਹੈਗੇ ਹੈ, ਬਟ ਡਾਇਰੈਕਸ਼ਨ ਵੀ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ ਬਿਲਕੁਲ
ਡਾਇਰੈਕਸ਼ਨ ਮਿਲ ਗਈ ਹੈ ਤੇ ਵੀਲ ਵਰਕ ਔਨ this.
ਬਿਲਕੁਲ, ਐਂਡ it was beautiful ਕਿ ਤੁਹਾਡੀ ਇੱਕ ਸੋਚ ਜਿਹੜੀ ਨਿਕਲ ਕੇ ਆਈ, ਇੱਕ ਵਾਰ ਫਿਰ ਤੋਂ ਡਰ ਨੂੰ ਹਟਾਉਣ ਦੀ, ਐਮਿਟ ਕਰਨ ਦੀ, ਦਿਮਾਗਾਂ ਚੋਂ ਹਟਾਉਣ ਦੀ ਜਿਹੜੀ ਕੋਸ਼ਿਸ਼ ਹੈ, that is much appreciable and we hope ਕਿ ਇੱਦਾਂ ਦੇ ਬਹੁਤ ਸਾਰੇ ਇਵੈਂਟਸ ਨਿਕਲ ਕੇ ਆਉਣਗੇ ਤਾਂ ਕਿ ਸਾਡੀ ਜਿਹੜੀ ਇੱਕ ਬੈਕ ਟੂ ਨਾਰਮਲ ਲਾਈਫ ਦੁਬਾਰਾ ਤੋਂ ਸ਼ੁਰੂ ਹੋ ਹੋ ਸਕੇ।
Kavisha, we we are Punjabis. ਤੁਹਾਨੂੰ ਪਤਾ ਹੈ ਪੰਜਾਬੀ ਹਰ ਸਿਚੁਏਸ਼ਨ 'ਚ ਹਰ ਜਗ੍ਹਾ ਡਟੇ ਖੜੇ ਹੈ ਤੇ ਅਸੀਂ ਵੀ ਖੜੇ ਹੈਗੇ ਹਾਂ।
ਜੀ
ਅਸੀਂ ਕਿਧਰੇ ਨਹੀਂ ਜਾ ਰਹੇ। We are here today and always.
ਬਿਲਕੁਲ ਬਿਲਕੁਲ
And of course ਇਹ ਪ੍ਰੋਗਰਾਮ ਪਲਾਨ ਨਹੀਂ ਸੀ, ਇਹ ਮੇਰੇ ਕਦੀ ਏਜੰਡਾ ਵਿੱਚ ਵੀ ਨਹੀਂ ਸੀ, ਬਟ ਜਿਸ ਤਰ੍ਹਾਂ ਜਿਸ ਤਰ੍ਹਾਂ ਸਿਚੁਏਸ਼ਨਸ ਆਉਂਦੀਆਂ, we are all preparing, we are all caring.
ਜੀ ਜੀ ਜੀ
ਔਰ ਅਗਰ ਰ- ਖੁਦਾ ਨਾ ਕਰੇ ਸਾਨੂੰ ਦੁਬਾਰਾ ਇਹ ਵਾਲੀ ਪ੍ਰੋਬਲਮਸ ਆਉਣ, ਪਰ ਅਗਰ ਆਉਣਗੀਆਂ, we are there and we'll hold each other and together we are going to fight it, and Amritsar is going to revive, India is going to revive. We are a, we are a country and we will not leave anybody behind.
ਬਿਲਕੁਲ, and hats off to the FICCI women and ਤੁਹਾਡੀ ਲੀਡਰਸ਼ਿਪ ਬਹੁਤ ਹੀ ਖੂਬਸੂਰਤ ਹੈ, ਜਿਸ ਵਿੱਚ ਇਸ ਸੈਂਸਿਟਿਵ ਘੜੀ ਨੂੰ ਵੀ ਕਿਸ ਤਰ੍ਹਾਂ ਨਾਲ ਸੌਰਟ ਆਊਟ ਕੀਤਾ ਜਾ ਸਕਦਾ ਹੈ, ਹਰ ਇੱਕ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਕਿੱਦਾਂ ਅੱਗੇ ਵਧਿਆ ਜਾ ਸਕਦਾ। That was beautiful, commendable, like I would say event. Thank you so much.
Thank you so much, Kavisha. My past chairs were here, and it's a very strong team we have. My uh, core team is here. ਤੇ ਜਦੋਂ ਅਸੀਂ ਸਾਰੇ ਇਕੱਠੇ ਹੁੰਨੇ ਆ, ਮੇਰੇ ਮੈਂਬਰਸ ਮੇਰੇ ਨਾਲ ਹੈ, ਤੇ ਆਫ ਕੋਰਸ ਤੁਹਾਨੂੰ ਪਤਾ, leader is only a leader when The people consider them as a leader.
Yeah.
ਮੈਂ ਜਦੋਂ ਉਹਨਾਂ ਨੂੰ ਕਿਹਾ ਸੀ ਇਹ ਕਰ ਰਹੇ ਹਾਂ, they all joined together. It's not glamour, so you can't say ਕਿ Flo is about glamour.
Yeah, actually.
Flo is about consent. It's about humanity.
Humanity.
It has all the fragrance, all the flavors, and we are sure ਕਿ ਅਸੀਂ ਸਾਰੀ ਚੀਜ਼ਾਂ ਕਵਰ ਕਰਾਂਗੇ। Of course, we believe in celebrating. ਅਸੀਂ celebrations ਕਰਾਂਗੇ after this thing get over.
ਬਿਲਕੁਲ। Wish you great luck.
Thank you. Thank you, uh, Punjab Kesari. Thank you, Kavisha, for uh, spreading the news and spreading and standing by us and supporting us always. Thank you.
Always. Thank you so much, thank you very much. ਔਰ ਜਿਸ ਤਰ੍ਹਾਂ ਨਾਲ ਤੁਸੀਂ ਵੇਖ ਰਹੇ ਹੋ ਕਿ ਨਾਰਮਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੇ ਵਾਰ ਲਾਈਕ ਸਿਚੁਏਸ਼ਨ ਸੀ, ਅੱਜ ਅੰਮ੍ਰਿਤਸਰ ਦਾ ਏਅਰਪੋਰਟ ਸ਼ੁਰੂ ਹੋ ਗਿਆ ਔਰ ਉਸ ਤੋਂ ਬਾਅਦ ਹੁਣ ਜਦੋਂ ਵਾਰ ਦਾ ਸੀਜ਼ ਫਾਇਰ ਕੀਤਾ ਗਿਆ ਹੈ ਤੇ ਇੱਕ ਵਾਰ ਫਿਰ ਤੋਂ ਅ, ਕਹਿ ਸਕਨੇ ਹਾਂ ਜਨਤਾ ਨੂੰ ਇੱਕ ਵਾਰ ਫਿਰ ਦਿਸ਼ਾ ਦਿਖਾਉਣ ਦੀ ਕਿ ਅਸੀਂ ਕਿੱਥੇ ਚੱਲਣਾ ਹੈ। Amritsar ਅਹੈਡ ਨਾਂ ਦਾ ਬਹੁਤ ਹੀ ਖੂਬਸੂਰਤ ਇਵੈਂਟ ਕਰਾਇਆ ਗਿਆ Ficci Flo ਵੱਲੋਂ ਔਰ ਬਹੁਤ ਸਾਰੇ ਕੁਐਸਚਨ, ਬਹੁਤ ਸਾਰੇ ਕੁਐਰੀਜ਼, ਬਹੁਤ ਸਾਰੇ ਸੁਜੈਸ਼ਨਸ ਨੇ ਇੱਕ ਕਹਿ ਸਕਨੇ ਆ ਬੈਂਕ ਕੀਤਾ ਔਰ ਅੱਗੇ ਆਪਣੇ ਆਪ ਦੀ ਤਿਆਰੀ ਵਿਖਾਈ ਔਰ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਕੀ ਸਿਨੈਰੀਓਜ਼ ਰਹਿਣਗੇ, ਉਸ ਦੇ ਉੱਤੇ ਚੱਲਣ ਲਈ ਆਪਣਾ ਅ, ਕਹਿ ਸਕਨੇ ਹਾਂ ਹੁੰਗਾਰਾ ਦਿੱਤਾ ਔਰ ਅ, ਬਿਲਕੁਲ ਤਿਆਰ ਹੈ ਅੰਮ੍ਰਿਤਸਰ, ਕਿਤੇ ਪਿੱਛੇ ਨਹੀਂ ਹਟਿਆ ਸੀ ਔਰ ਨਾ ਹੀ ਪਿੱਛੇ ਹਟੇਗਾ। ਔਰ ਤੁਸੀਂ ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ।